ਸਤਿ ਸ਼੍ਰੀ ਅਕਾਲ ਜੀ, ਮੈਂ ਕੋਮਲ ਕਪੂਰ, ਤੁਸੀਂ ਦੇਖ ਰਹੇ ਹੋ channel Punjabi. Canada Border Services Agency ਇਸ ਗੱਲ ਦੀ ਜਾਂਚ ਕਰ ਰਹੀ ਹੈ ਕਿ ਚੀਨ ਡਿਸਪੋਜ਼ੇਬਲ ਪੇਪਰ ਪਲੇਟਾਂ ਤੇ ਕਟੋਰੀਆਂ ਸੁੱਟ ਰਿਹਾ ਹੈ, ਜਿਸ ਦੇ ਨਾਲ ਕੈਨੇਡੀਅਨ ਉਦਯੋਗਾਂ ਨੂੰ ਸੰਭਾਵੀ ਤੌਰ ਤੇ ਨੁਕਸਾਨ ਪਹੁੰਚ ਰਿਹਾ ਹੈ ਤੇ ਇਸ ਘੋਸ਼ਣਾ ਨੇ ਸੋਸ਼ਲ ਮੀਡੀਆ ਉੱਤੇ ਵਿਆਪਕ ਮਜ਼ਾਕ ਉਡਾਇਆ ਹੈ। ਆਲੋਚਕਾਂ ਨੇ ਫੈਂਟਾਨਿਲ ਅਤੇ ਗੈਰ ਕਾਨੂੰਨੀ ਬੰਦੂਕਾਂ ਵਰਗੇ ਹੋਰ ਮਹੱਤਵਪੂਰਨ ਮੁੱਦਿਆਂ ਉੱਤੇ ਪੇਪਰ ਪਲੇਟਾਂ ਤੇ ਕੇਂਦਰਿਤ ਰੁਕਣ ਦਾ ਸਵਾਲ ਚੁੱਕਿਆ ਹੈ।
ਦੱਸੀ ਇਹ ਐਲਾਨ ਸੋਸ਼ਲ ਮੀਡੀਆ ਉੱਤੇ ਹਾਸੇ ਦਾ ਪਾਤਰ ਬਣ ਗਿਆ, ਕਿਉਂਕਿ ਲੋਕਾਂ ਨੇ ਮਜ਼ਾਕ ਉਡਾਉਂਦੇ ਹੋਏ ਜਵਾਬ ਦਿੱਤਾ ਕਿ ਉਹ ਹੁਣ ਬਹੁਤ ਸੁਰੱਖਿਅਤ ਮਹਿਸੂਸ ਕਰ ਰਹੇ ਨੇ, ਕਿਉਂਕਿ ਮਾਰਕ ਕਾਰਨੀ ਸਰਕਾਰ ਨੇ ਫੈਂਟਾਨਿਲ, ਗੈਰ ਕਾਨੂੰਨੀ ਬੰਦੂਕਾਂ ਦੀ ਬਜਾਏ ਕਾਗਜ਼ ਦੀਆਂ ਪਲੇਟਾਂ ਵੱਲ ਧਿਆਨ ਦਿੱਤਾ ਹੈ। ਦੱਸੀਏ, CBSA ਦੀ ਜਾਂਚ CKF ink ਦੁਆਰਾ ਦਾਇਰ ਕੀਤੀ ਗਈ ਸ਼ਿਕਾਇਤ ਤੋਂ ਬਾਅਦ ਕੀਤੀ ਗਈ ਹੈ। ਸ਼ਿਕਾਇਤਕਰਤਾ ਦਾ ਦੋਸ਼ ਹੈ ਕਿ ਡੰਪ ਕੀਤੇ ਗਏ ਆਯਾਤ ਦੀ ਮਾਤਰਾ ਦੇ ਵਿੱਚ ਵਾਧੇ ਦੇ ਨਤੀਜੇ ਵਜੋਂ ਉਹਨਾਂ ਨੂੰ ਕੀਮਤ ਵਿੱਚ ਕਮੀ, ਕੀਮਤ ਦੇ ਵਿੱਚ ਗਿਰਾਵਟ, ਵਿਕਰੀ ਦੇ ਵਿੱਚ ਕਮੀ, ਬਾਜ਼ਾਰ ਹਿੱਸੇਦਾਰੀ ਵਿੱਚ ਕਮੀ, ਸ਼ੁੱਧ ਆਮਦਨ ਅਤੇ ਮੁਨਾਫੇ ਦੇ ਵਿੱਚ ਕਮੀ, ਸਮਰੱਥਾ ਦੀ ਵਰਤੋਂ ਦੇ ਵਿੱਚ ਕਮੀ ਅਤੇ ਰੁਜ਼ਗਾਰ ਦੇ ਵਿੱਚ ਕਮੀ ਦੇ ਰੂਪ ਵਿੱਚ ਭੌਤਿਕ ਨੁਕਸਾਨ ਹੋਇਆ। ਏਜੰਸੀ ਨੇ ਆਪਣੀ ਘੋਸ਼ਣਾ ਦੇ ਵਿੱਚ ਇਹ ਸਭ ਦੱਸਿਆ। ਇਸ ਦੇ ਨਾਲ ਹੀ CBSA ਅਤੇ ਕੈਨੇਡੀਅਨ ਇੰਟਰਨੈਸ਼ਨਲ ਟ੍ਰੇਡ ਟ੍ਰਿਬਿਊਨਲ ਦੋਵੇਂ ਜਾਂਚ ਦੇ ਵਿੱਚ ਭੂਮਿਕਾ ਨਿਭਾਉਂਦੇ ਨੇ। CITT ਇਹ ਨਿਰਧਾਰਤ ਕਰਨ ਦੇ ਲਈ ਇੱਕ ਮੁੱਢਲੀ ਜਾਂਚ ਸ਼ੁਰੂ ਕਰੇਗਾ ਕਿ ਦਰਾਮਦ ਕੈਨੇਡੀਅਨ ਉਤਪਾਦਕਾਂ ਨੂੰ ਨੁਕਸਾਨ ਪਹੁੰਚਾ ਰਹੇ ਨੇ ਅਤੇ 15 ਦਸੰਬਰ 2025 ਤੱਕ ਇਹ ਫੈਸਲਾ ਜਾਰੀ ਕਰੇਗਾ। ਇਸ ਦੇ ਨਾਲ ਹੀ CBSA ਜਾਂਚ ਕਰੇਗਾ ਕਿ ਦਰਾਮਦਾਂ ਕੈਨੇਡਾ ਵਿੱਚ ਅਨੁਚਿਤ ਕੀਮਤਾਂ ਉੱਤੇ ਵੇਚੀਆਂ ਜਾ ਰਹੀਆਂ ਨੇ ਅਤੇ ਜਾਂ ਸਬਸਿਡੀ ਦਿੱਤੀ ਜਾ ਰਹੀ ਹੈ ਅਤੇ 13 ਜਨਵਰੀ 2026 ਤੱਕ ਇਹ ਮੁੱਢਲੀ ਫੈਸਲਾ ਰਹੇਗਾ, ਇਸ ਦੇ ਵਿੱਚ ਕਿਹਾ ਗਿਆ ਹੈ। ਕੰਜ਼ਰਵੇਟਿਵ ਨੇਤਾ ਸ਼ੁਭ ਮਜ਼ੂਮਦਾਰ ਦੇ ਵੱਲੋਂ ਇਸ ਅਜੀਬ ਜਾਂਚ ਦੇ ਵੱਲ ਧਿਆਨ ਖਿੱਚਣ ਤੋਂ ਬਾਅਦ ਪੋਸਟ ਉੱਤੇ ਹਾਸੋਹੀਣੀਆਂ ਪ੍ਰਤੀਕਿਰਿਆਵਾਂ ਆਈਆਂ ਨੇ। ਕਾਗਜ਼ ਪਲੇਟਾਂ ਫੈਂਟਾਨਿਲ ਨਹੀਂ, ਸੁਰੱਖਿਅਤ ਸਰਹੱਦ ਨਹੀਂ, ਸਾਡੇ ਦੇਸ਼ ਦੇ ਵਿੱਚ ਗੈਰ ਕਾਨੂੰਨੀ ਬੰਦੂਕਾਂ ਨੂੰ ਆਉਣ ਤੋਂ ਨਹੀਂ ਰੋਕ ਰਿਹਾ, ਕਾਗਜ਼ ਪਲੇਟਾਂ ਨੂੰ ਰੋਕ ਰਿਹਾ। ਇਹ ਲਿਬਰਲਾਂ ਦੇ ਲਈ ਅੱਜ ਦਾ ਸਭ ਤੋਂ ਮਹੱਤਵਪੂਰਨ ਸਰਹੱਦੀ ਮੁੱਦਾ ਹੈ। ਉਸਨੇ ਪੋਸਟ ਦੇ ਵਿੱਚ ਇਹ ਵੀ ਕਿਹਾ ਕਿ ਓਏ ਰੱਬਾ ਪੈਚ, ਓਏ ਰੱਬ ਦਾ ਸ਼ੁਕਰ ਹੈ ਕਿ ਤੁਸੀਂ ਲੋਕ ਮਹੱਤਵਪੂਰਨ ਚੀਜ਼ਾਂ ਤੇ ਨਜ਼ਰ ਰੱਖ ਰਹੇ ਹੋ। ਇੰਨਾ ਹੀ ਨਹੀਂ, ਇੱਕ ਨੇ ਵੀ ਲਿਖਿਆ ਕਿ ਹਾਂ, ਇਹ ਨਸ਼ੇ ਅਤੇ ਦੇਸ਼ ਦੇ ਵਿੱਚ ਗੈਰ ਕਾਨੂੰਨੀ ਢੰਗ ਦੇ ਨਾਲ ਆਉਣ ਵਾਲੇ ਲੋਕਾਂ ਦੇ ਨਾਲੋਂ ਕਿਤੇ ਜ਼ਿਆਦਾ ਮਹੱਤਵਪੂਰਨ ਹੈ। ਤੇ ਇੱਕ ਹੋਰ ਨੇ ਲਿਖਿਆ ਕਿ ਜਿੱਥੇ ਤੱਕ ਮੈਨੂੰ ਪਤਾ ਹੈ ਕਿ ਕਾਗਜ਼ ਦੀਆਂ ਪਲੇਟਾਂ ਹੀ ਇੱਕੋ ਇੱਕ ਸਮੱਸਿਆ ਹੈ ਜਿਸ ਦਾ ਸਾਹਮਣਾ ਕੈਨੇਡਾ ਕਰ ਰਿਹਾ ਹੈ। ਇਸ ਦੇ ਲਈ ਇੱਕ ਵਾਰ ਜਦੋਂ ਅਸੀਂ ਉਹਨਾਂ ਦੇ ਨਾਲ ਨਜਿੱਠ ਲੈਂਦੇ ਹਾਂ ਤਾਂ ਸਭ ਕੁਝ ਠੀਕ ਹੋ ਜਾਣਾ ਚਾਹੀਦਾ ਹੈ।
ਸਤਿ ਸ਼੍ਰੀ ਅਕਾਲ ਜੀ, ਮੈਂ ਕੋਮਲ ਕਪੂਰ, ਤੁਸੀਂ ਦੇਖ ਰਹੇ ਹੋ channel Punjabi. Canada Border Services Agency ਇਸ ਗੱਲ ਦੀ ਜਾਂਚ ਕਰ ਰਹੀ ਹੈ ਕਿ ਚੀਨ ਡਿਸਪੋਜ਼ੇਬਲ ਪੇਪਰ ਪਲੇਟਾਂ ਤੇ ਕਟੋਰੀਆਂ ਸੁੱਟ ਰਿਹਾ ਹੈ, ਜਿਸ ਦੇ ਨਾਲ ਕੈਨੇਡੀਅਨ ਉਦਯੋਗਾਂ ਨੂੰ ਸੰਭਾਵੀ ਤੌਰ ਤੇ ਨੁਕਸਾਨ ਪਹੁੰਚ ਰਿਹਾ ਹੈ ਤੇ ਇਸ ਘੋਸ਼ਣਾ ਨੇ ਸੋਸ਼ਲ ਮੀਡੀਆ ਉੱਤੇ ਵਿਆਪਕ ਮਜ਼ਾਕ ਉਡਾਇਆ ਹੈ। ਆਲੋਚਕਾਂ ਨੇ ਫੈਂਟਾਨਿਲ ਅਤੇ ਗੈਰ ਕਾਨੂੰਨੀ ਬੰਦੂਕਾਂ ਵਰਗੇ ਹੋਰ ਮਹੱਤਵਪੂਰਨ ਮੁੱਦਿਆਂ ਉੱਤੇ ਪੇਪਰ ਪਲੇਟਾਂ ਤੇ ਕੇਂਦਰਿਤ ਰੁਕਣ ਦਾ ਸਵਾਲ ਚੁੱਕਿਆ ਹੈ।
ਦੱਸੀ ਇਹ ਐਲਾਨ ਸੋਸ਼ਲ ਮੀਡੀਆ ਉੱਤੇ ਹਾਸੇ ਦਾ ਪਾਤਰ ਬਣ ਗਿਆ, ਕਿਉਂਕਿ ਲੋਕਾਂ ਨੇ ਮਜ਼ਾਕ ਉਡਾਉਂਦੇ ਹੋਏ ਜਵਾਬ ਦਿੱਤਾ ਕਿ ਉਹ ਹੁਣ ਬਹੁਤ ਸੁਰੱਖਿਅਤ ਮਹਿਸੂਸ ਕਰ ਰਹੇ ਨੇ, ਕਿਉਂਕਿ ਮਾਰਕ ਕਾਰਨੀ ਸਰਕਾਰ ਨੇ ਫੈਂਟਾਨਿਲ, ਗੈਰ ਕਾਨੂੰਨੀ ਬੰਦੂਕਾਂ ਦੀ ਬਜਾਏ ਕਾਗਜ਼ ਦੀਆਂ ਪਲੇਟਾਂ ਵੱਲ ਧਿਆਨ ਦਿੱਤਾ ਹੈ। ਦੱਸੀਏ, CBSA ਦੀ ਜਾਂਚ CKF ink ਦੁਆਰਾ ਦਾਇਰ ਕੀਤੀ ਗਈ ਸ਼ਿਕਾਇਤ ਤੋਂ ਬਾਅਦ ਕੀਤੀ ਗਈ ਹੈ। ਸ਼ਿਕਾਇਤਕਰਤਾ ਦਾ ਦੋਸ਼ ਹੈ ਕਿ ਡੰਪ ਕੀਤੇ ਗਏ ਆਯਾਤ ਦੀ ਮਾਤਰਾ ਦੇ ਵਿੱਚ ਵਾਧੇ ਦੇ ਨਤੀਜੇ ਵਜੋਂ ਉਹਨਾਂ ਨੂੰ ਕੀਮਤ ਵਿੱਚ ਕਮੀ, ਕੀਮਤ ਦੇ ਵਿੱਚ ਗਿਰਾਵਟ, ਵਿਕਰੀ ਦੇ ਵਿੱਚ ਕਮੀ, ਬਾਜ਼ਾਰ ਹਿੱਸੇਦਾਰੀ ਵਿੱਚ ਕਮੀ, ਸ਼ੁੱਧ ਆਮਦਨ ਅਤੇ ਮੁਨਾਫੇ ਦੇ ਵਿੱਚ ਕਮੀ, ਸਮਰੱਥਾ ਦੀ ਵਰਤੋਂ ਦੇ ਵਿੱਚ ਕਮੀ ਅਤੇ ਰੁਜ਼ਗਾਰ ਦੇ ਵਿੱਚ ਕਮੀ ਦੇ ਰੂਪ ਵਿੱਚ ਭੌਤਿਕ ਨੁਕਸਾਨ ਹੋਇਆ। ਏਜੰਸੀ ਨੇ ਆਪਣੀ ਘੋਸ਼ਣਾ ਦੇ ਵਿੱਚ ਇਹ ਸਭ ਦੱਸਿਆ। ਇਸ ਦੇ ਨਾਲ ਹੀ CBSA ਅਤੇ ਕੈਨੇਡੀਅਨ ਇੰਟਰਨੈਸ਼ਨਲ ਟ੍ਰੇਡ ਟ੍ਰਿਬਿਊਨਲ ਦੋਵੇਂ ਜਾਂਚ ਦੇ ਵਿੱਚ ਭੂਮਿਕਾ ਨਿਭਾਉਂਦੇ ਨੇ। CITT ਇਹ ਨਿਰਧਾਰਤ ਕਰਨ ਦੇ ਲਈ ਇੱਕ ਮੁੱਢਲੀ ਜਾਂਚ ਸ਼ੁਰੂ ਕਰੇਗਾ ਕਿ ਦਰਾਮਦ ਕੈਨੇਡੀਅਨ ਉਤਪਾਦਕਾਂ ਨੂੰ ਨੁਕਸਾਨ ਪਹੁੰਚਾ ਰਹੇ ਨੇ ਅਤੇ 15 ਦਸੰਬਰ 2025 ਤੱਕ ਇਹ ਫੈਸਲਾ ਜਾਰੀ ਕਰੇਗਾ। ਇਸ ਦੇ ਨਾਲ ਹੀ CBSA ਜਾਂਚ ਕਰੇਗਾ ਕਿ ਦਰਾਮਦਾਂ ਕੈਨੇਡਾ ਵਿੱਚ ਅਣਉਚਿਤ ਕੀਮਤਾਂ ਉੱਤੇ ਵੇਚੀਆਂ ਜਾ ਰਹੀਆਂ ਨੇ ਅਤੇ ਜਾਂ ਸਬਸਿਡੀ ਦਿੱਤੀ ਜਾ ਰਹੀ ਹੈ ਅਤੇ 13 ਜਨਵਰੀ 2026 ਤੱਕ ਇਹ ਮੁੱਢਲੀ ਫੈਸਲਾ ਲਵੇਗਾ, ਇਸ ਦੇ ਵਿੱਚ ਕਿਹਾ ਗਿਆ ਹੈ। ਕੰਜ਼ਰਵੇਟਿਵ ਨੇਤਾ ਸ਼ੁਭ ਮਜ਼ੂਮਦਾਰ ਦੇ ਵੱਲੋਂ ਇਸ ਅਜੀਬ ਜਾਂਚ ਦੇ ਵੱਲ ਧਿਆਨ ਖਿੱਚਣ ਤੋਂ ਬਾਅਦ ਪੋਸਟ ਉੱਤੇ ਹਾਸੋਹੀਣੀਆਂ ਪ੍ਰਤੀਕਿਰਿਆਵਾਂ ਆਈਆਂ ਨੇ। ਕਾਗਜ਼ ਪਲੇਟਾਂ ਫੈਂਟਾਨਿਲ ਨਹੀਂ, ਸੁਰੱਖਿਅਤ ਸਰਹੱਦ ਨਹੀਂ, ਸਾਡੇ ਦੇਸ਼ ਦੇ ਵਿੱਚ ਗੈਰ ਕਾਨੂੰਨੀ ਬੰਦੂਕਾਂ ਨੂੰ ਆਉਣ ਤੋਂ ਨਹੀਂ ਰੋਕ ਰਿਹਾ, ਕਾਗਜ਼ ਪਲੇਟਾਂ ਨੂੰ ਰੋਕ ਰਿਹਾ। ਇਹ ਲਿਬਰਲਾਂ ਦੇ ਲਈ ਅੱਜ ਦਾ ਸਭ ਤੋਂ ਮਹੱਤਵਪੂਰਨ ਸਰਹੱਦੀ ਮੁੱਦਾ ਹੈ। ਉਸਨੇ ਪੋਸਟ ਦੇ ਵਿੱਚ ਇਹ ਵੀ ਕਿਹਾ ਕਿ ਓਏ ਰੱਬਾ ਪੈਚ, ਓਏ ਰੱਬ ਦਾ ਸ਼ੁਕਰ ਹੈ ਕਿ ਤੁਸੀਂ ਲੋਕ ਮਹੱਤਵਪੂਰਨ ਚੀਜ਼ਾਂ ਤੇ ਨਜ਼ਰ ਰੱਖ ਰਹੇ ਹੋ। ਇੰਨਾ ਹੀ ਨਹੀਂ, ਇੱਕ ਨੇ ਵੀ ਲਿਖਿਆ ਕਿ ਹਾਂ, ਇਹ ਨਸ਼ੇ ਅਤੇ ਦੇਸ਼ ਦੇ ਵਿੱਚ ਗੈਰ ਕਾਨੂੰਨੀ ਢੰਗ ਦੇ ਨਾਲ ਆਉਣ ਵਾਲੇ ਲੋਕਾਂ ਦੇ ਨਾਲੋਂ ਕਿਤੇ ਜ਼ਿਆਦਾ ਮਹੱਤਵਪੂਰਨ ਹੈ। ਤੇ ਇੱਕ ਹੋਰ ਨੇ ਲਿਖਿਆ ਕਿ ਜਿੱਥੇ ਤੱਕ ਮੈਨੂੰ ਪਤਾ ਹੈ ਕਿ ਕਾਗਜ਼ ਦੀਆਂ ਪਲੇਟਾਂ ਹੀ ਇੱਕੋ ਇੱਕ ਸਮੱਸਿਆ ਹੈ ਜਿਸ ਦਾ ਸਾਹਮਣਾ ਕੈਨੇਡਾ ਕਰ ਰਿਹਾ ਹੈ। ਇਸ ਦੇ ਲਈ ਇੱਕ ਵਾਰ ਜਦੋਂ ਅਸੀਂ ਉਹਨਾਂ ਦੇ ਨਾਲ ਨਜਿੱਠ ਲੈਂਦੇ ਹਾਂ ਤਾਂ ਸਭ ਕੁਝ ਠੀਕ ਹੋ ਜਾਣਾ ਚਾਹੀਦਾ ਹੈ।
ਸਤਿ ਸ਼੍ਰੀ ਅਕਾਲ ਜੀ, ਮੈਂ ਕੋਮਲ ਕਪੂਰ, ਤੁਸੀਂ ਦੇਖ ਰਹੇ ਹੋ channel Punjabi. Canada Border Services Agency ਇਸ ਗੱਲ ਦੀ ਜਾਂਚ ਕਰ ਰਹੀ ਹੈ ਕਿ ਚੀਨ ਡਿਸਪੋਜ਼ੇਬਲ ਪੇਪਰ ਪਲੇਟਾਂ ਤੇ ਕਟੋਰੀਆਂ ਸੁੱਟ ਰਿਹਾ ਹੈ, ਜਿਸ ਦੇ ਨਾਲ ਕੈਨੇਡੀਅਨ ਉਦਯੋਗਾਂ ਨੂੰ ਸੰਭਾਵੀ ਤੌਰ ਤੇ ਨੁਕਸਾਨ ਪਹੁੰਚ ਰਿਹਾ ਹੈ ਤੇ ਇਸ ਘੋਸ਼ਣਾ ਨੇ ਸੋਸ਼ਲ ਮੀਡੀਆ ਉੱਤੇ ਵਿਆਪਕ ਮਜ਼ਾਕ ਉਡਾਇਆ ਹੈ। ਆਲੋਚਕਾਂ ਨੇ ਫੈਂਟਾਨਿਲ ਅਤੇ ਗੈਰ ਕਾਨੂੰਨੀ ਬੰਦੂਕਾਂ ਵਰਗੇ ਹੋਰ ਮਹੱਤਵਪੂਰਨ ਮੁੱਦਿਆਂ ਉੱਤੇ ਪੇਪਰ ਪਲੇਟਾਂ ਤੇ ਕੇਂਦਰਿਤ ਰੁਕਣ ਦਾ ਸਵਾਲ ਚੁੱਕਿਆ ਹੈ।
ਦੱਸੀ ਇਹ ਐਲਾਨ ਸੋਸ਼ਲ ਮੀਡੀਆ ਉੱਤੇ ਹਾਸੇ ਦਾ ਪਾਤਰ ਬਣ ਗਿਆ, ਕਿਉਂਕਿ ਲੋਕਾਂ ਨੇ ਮਜ਼ਾਕ ਉਡਾਉਂਦੇ ਹੋਏ ਜਵਾਬ ਦਿੱਤਾ ਕਿ ਉਹ ਹੁਣ ਬਹੁਤ ਸੁਰੱਖਿਅਤ ਮਹਿਸੂਸ ਕਰ ਰਹੇ ਨੇ, ਕਿਉਂਕਿ ਮਾਰਕ ਕਾਰਨੀ ਸਰਕਾਰ ਨੇ ਫੈਂਟਾਨਿਲ, ਗੈਰ ਕਾਨੂੰਨੀ ਬੰਦੂਕਾਂ ਦੀ ਬਜਾਏ ਕਾਗਜ਼ ਦੀਆਂ ਪਲੇਟਾਂ ਵੱਲ ਧਿਆਨ ਦਿੱਤਾ ਹੈ।
ਦੱਸੀਏ, CBSA ਦੀ ਜਾਂਚ CKF ink ਦੁਆਰਾ ਦਾਇਰ ਕੀਤੀ ਗਈ ਸ਼ਿਕਾਇਤ ਤੋਂ ਬਾਅਦ ਕੀਤੀ ਗਈ ਹੈ। ਸ਼ਿਕਾਇਤਕਰਤਾ ਦਾ ਦੋਸ਼ ਹੈ ਕਿ ਡੰਪ ਕੀਤੇ ਗਏ ਆਯਾਤ ਦੀ ਮਾਤਰਾ ਦੇ ਵਿੱਚ ਵਾਧੇ ਦੇ ਨਤੀਜੇ ਵਜੋਂ ਉਹਨਾਂ ਨੂੰ ਕੀਮਤ ਵਿੱਚ ਕਮੀ, ਕੀਮਤ ਦੇ ਵਿੱਚ ਗਿਰਾਵਟ, ਵਿਕਰੀ ਦੇ ਵਿੱਚ ਕਮੀ, ਬਾਜ਼ਾਰ ਹਿੱਸੇਦਾਰੀ ਵਿੱਚ ਕਮੀ, ਸ਼ੁੱਧ ਆਮਦਨ ਅਤੇ ਮੁਨਾਫੇ ਦੇ ਵਿੱਚ ਕਮੀ, ਸਮਰੱਥਾ ਦੀ ਵਰਤੋਂ ਦੇ ਵਿੱਚ ਕਮੀ ਅਤੇ ਰੁਜ਼ਗਾਰ ਦੇ ਵਿੱਚ ਕਮੀ ਦੇ ਰੂਪ ਵਿੱਚ ਭੌਤਿਕ ਨੁਕਸਾਨ ਹੋਇਆ। ਏਜੰਸੀ ਨੇ ਆਪਣੀ ਘੋਸ਼ਣਾ ਦੇ ਵਿੱਚ ਇਹ ਸਭ ਦੱਸਿਆ। ਇਸ ਦੇ ਨਾਲ ਹੀ CBSA ਅਤੇ ਕੈਨੇਡੀਅਨ ਇੰਟਰਨੈਸ਼ਨਲ ਟ੍ਰੇਡ ਟ੍ਰਿਬਿਊਨਲ ਦੋਵੇਂ ਜਾਂਚ ਦੇ ਵਿੱਚ ਭੂਮਿਕਾ ਨਿਭਾਉਂਦੇ ਨੇ। CITT ਇਹ ਨਿਰਧਾਰਤ ਕਰਨ ਦੇ ਲਈ ਇੱਕ ਮੁੱਢਲੀ ਜਾਂਚ ਸ਼ੁਰੂ ਕਰੇਗਾ ਕਿ ਦਰਾਮਦ ਕੈਨੇਡੀਅਨ ਉਤਪਾਦਕਾਂ ਨੂੰ ਨੁਕਸਾਨ ਪਹੁੰਚਾ ਰਹੇ ਨੇ ਅਤੇ 15 ਦਸੰਬਰ 2025 ਤੱਕ ਇਹ ਫੈਸਲਾ ਜਾਰੀ ਕਰੇਗਾ। ਇਸ ਦੇ ਨਾਲ ਹੀ CBSA ਜਾਂਚ ਕਰੇਗਾ ਕਿ ਦਰਾਮਦਾਂ ਕੈਨੇਡਾ ਵਿੱਚ ਅਣਉਚਿਤ ਕੀਮਤਾਂ ਉੱਤੇ ਵੇਚੀਆਂ ਜਾ ਰਹੀਆਂ ਨੇ ਅਤੇ ਜਾਂ ਸਬਸਿਡੀ ਦਿੱਤੀ ਜਾ ਰਹੀ ਹੈ ਅਤੇ 13 ਜਨਵਰੀ 2026 ਤੱਕ ਇਹ ਮੁੱਢਲੀ ਫੈਸਲਾ ਲਵੇਗਾ, ਇਸ ਦੇ ਵਿੱਚ ਕਿਹਾ ਗਿਆ ਹੈ। ਕੰਜ਼ਰਵੇਟਿਵ ਨੇਤਾ ਸ਼ੁਭ ਮਜ਼ੂਮਦਾਰ ਦੇ ਵੱਲੋਂ ਇਸ ਅਜੀਬ ਜਾਂਚ ਦੇ ਵੱਲ ਧਿਆਨ ਖਿੱਚਣ ਤੋਂ ਬਾਅਦ ਪੋਸਟ ਉੱਤੇ ਹਾਸੋਹੀਣੀਆਂ ਪ੍ਰਤੀਕਿਰਿਆਵਾਂ ਆਈਆਂ ਨੇ। ਕਾਗਜ਼ ਪਲੇਟਾਂ ਫੈਂਟਾਨਿਲ ਨਹੀਂ, ਸੁਰੱਖਿਅਤ ਸਰਹੱਦ ਨਹੀਂ, ਸਾਡੇ ਦੇਸ਼ ਦੇ ਵਿੱਚ ਗੈਰ ਕਾਨੂੰਨੀ ਬੰਦੂਕਾਂ ਨੂੰ ਆਉਣ ਤੋਂ ਨਹੀਂ ਰੋਕ ਰਿਹਾ, ਕਾਗਜ਼ ਪਲੇਟਾਂ ਨੂੰ ਰੋਕ ਰਿਹਾ। ਇਹ ਲਿਬਰਲਾਂ ਦੇ ਲਈ ਅੱਜ ਦਾ ਸਭ ਤੋਂ ਮਹੱਤਵਪੂਰਨ ਸਰਹੱਦੀ ਮੁੱਦਾ ਹੈ। ਉਸਨੇ ਪੋਸਟ ਦੇ ਵਿੱਚ ਇਹ ਵੀ ਕਿਹਾ ਕਿ ਓਏ ਰੱਬਾ ਪੈਚ, ਓਏ ਰੱਬ ਦਾ ਸ਼ੁਕਰ ਹੈ ਕਿ ਤੁਸੀਂ ਲੋਕ ਮਹੱਤਵਪੂਰਨ ਚੀਜ਼ਾਂ ਤੇ ਨਜ਼ਰ ਰੱਖ ਰਹੇ ਹੋ। ਇੰਨਾ ਹੀ ਨਹੀਂ, ਇੱਕ ਨੇ ਵੀ ਲਿਖਿਆ ਕਿ ਹਾਂ, ਇਹ ਨਸ਼ੇ ਅਤੇ ਦੇਸ਼ ਦੇ ਵਿੱਚ ਗੈਰ ਕਾਨੂੰਨੀ ਢੰਗ ਦੇ ਨਾਲ ਆਉਣ ਵਾਲੇ ਲੋਕਾਂ ਦੇ ਨਾਲੋਂ ਕਿਤੇ ਜ਼ਿਆਦਾ ਮਹੱਤਵਪੂਰਨ ਹੈ। ਤੇ ਇੱਕ ਹੋਰ ਨੇ ਲਿਖਿਆ ਕਿ ਜਿੱਥੇ ਤੱਕ ਮੈਨੂੰ ਪਤਾ ਹੈ ਕਿ ਕਾਗਜ਼ ਦੀਆਂ ਪਲੇਟਾਂ ਹੀ ਇੱਕੋ ਇੱਕ ਸਮੱਸਿਆ ਹੈ ਜਿਸ ਦਾ ਸਾਹਮਣਾ ਕੈਨੇਡਾ ਕਰ ਰਿਹਾ ਹੈ। ਇਸ ਦੇ ਲਈ ਇੱਕ ਵਾਰ ਜਦੋਂ ਅਸੀਂ ਉਹਨਾਂ ਦੇ ਨਾਲ ਨਜਿੱਠ ਲੈਂਦੇ ਹਾਂ ਤਾਂ ਸਭ ਕੁਝ ਠੀਕ ਹੋ ਜਾਣਾ ਚਾਹੀਦਾ ਹੈ।
ਸਤਿ ਸ਼੍ਰੀ ਅਕਾਲ ਜੀ, ਮੈਂ ਕੋਮਲ ਕਪੂਰ, ਤੁਸੀਂ ਦੇਖ ਰਹੇ ਹੋ channel Punjabi. Canada Border Services Agency ਇਸ ਗੱਲ ਦੀ ਜਾਂਚ ਕਰ ਰਹੀ ਹੈ ਕਿ ਚੀਨ ਡਿਸਪੋਜ਼ੇਬਲ ਪੇਪਰ ਪਲੇਟਾਂ ਤੇ ਕਟੋਰੀਆਂ ਸੁੱਟ ਰਿਹਾ ਹੈ, ਜਿਸ ਦੇ ਨਾਲ ਕੈਨੇਡੀਅਨ ਉਦਯੋਗਾਂ ਨੂੰ ਸੰਭਾਵੀ ਤੌਰ ਤੇ ਨੁਕਸਾਨ ਪਹੁੰਚ ਰਿਹਾ ਹੈ ਤੇ ਇਸ ਘੋਸ਼ਣਾ ਨੇ ਸੋਸ਼ਲ ਮੀਡੀਆ ਉੱਤੇ ਵਿਆਪਕ ਮਜ਼ਾਕ ਉਡਾਇਆ ਹੈ। ਆਲੋਚਕਾਂ ਨੇ ਫੈਂਟਾਨਿਲ ਅਤੇ ਗੈਰ ਕਾਨੂੰਨੀ ਬੰਦੂਕਾਂ ਵਰਗੇ ਹੋਰ ਮਹੱਤਵਪੂਰਨ ਮੁੱਦਿਆਂ ਉੱਤੇ ਪੇਪਰ ਪਲੇਟਾਂ ਤੇ ਕੇਂਦਰਿਤ ਰੁਕਣ ਦਾ ਸਵਾਲ ਚੁੱਕਿਆ ਹੈ।
ਦੱਸੀ, ਇਹ ਐਲਾਨ ਸੋਸ਼ਲ ਮੀਡੀਆ ਉੱਤੇ ਹਾਸੇ ਦਾ ਪਾਤਰ ਬਣ ਗਿਆ, ਕਿਉਂਕਿ ਲੋਕਾਂ ਨੇ ਮਜ਼ਾਕ ਉਡਾਉਂਦੇ ਹੋਏ ਜਵਾਬ ਦਿੱਤਾ ਕਿ ਉਹ ਹੁਣ ਬਹੁਤ ਸੁਰੱਖਿਅਤ ਮਹਿਸੂਸ ਕਰ ਰਹੇ ਨੇ, ਕਿਉਂਕਿ ਮਾਰਕ ਕਾਰਨੀ ਸਰਕਾਰ ਨੇ ਫੈਂਟਾਨਿਲ, ਗੈਰ ਕਾਨੂੰਨੀ ਬੰਦੂਕਾਂ ਦੀ ਬਜਾਏ ਕਾਗਜ਼ ਦੀਆਂ ਪਲੇਟਾਂ ਵੱਲ ਧਿਆਨ ਦਿੱਤਾ ਹੈ। ਦੱਸੀਏ, CBSA ਦੀ ਜਾਂਚ CKF ink ਦੁਆਰਾ ਦਾਇਰ ਕੀਤੀ ਗਈ ਸ਼ਿਕਾਇਤ ਤੋਂ ਬਾਅਦ ਕੀਤੀ ਗਈ ਹੈ। ਸ਼ਿਕਾਇਤਕਰਤਾ ਦਾ ਦੋਸ਼ ਹੈ ਕਿ ਡੰਪ ਕੀਤੇ ਗਏ ਆਯਾਤ ਦੀ ਮਾਤਰਾ ਦੇ ਵਿੱਚ ਵਾਧੇ ਦੇ ਨਤੀਜੇ ਵਜੋਂ ਉਹਨਾਂ ਨੂੰ ਕੀਮਤ ਵਿੱਚ ਕਮੀ, ਕੀਮਤ ਦੇ ਵਿੱਚ ਗਿਰਾਵਟ, ਵਿਕਰੀ ਦੇ ਵਿੱਚ ਕਮੀ, ਬਾਜ਼ਾਰ ਹਿੱਸੇਦਾਰੀ ਵਿੱਚ ਕਮੀ, ਸ਼ੁੱਧ ਆਮਦਨ ਅਤੇ ਮੁਨਾਫੇ ਦੇ ਵਿੱਚ ਕਮੀ, ਸਮਰੱਥਾ ਦੀ ਵਰਤੋਂ ਦੇ ਵਿੱਚ ਕਮੀ ਅਤੇ ਰੁਜ਼ਗਾਰ ਦੇ ਵਿੱਚ ਕਮੀ ਦੇ ਰੂਪ ਵਿੱਚ ਭੌਤਿਕ ਨੁਕਸਾਨ ਹੋਇਆ। ਏਜੰਸੀ ਨੇ ਆਪਣੀ ਘੋਸ਼ਣਾ ਦੇ ਵਿੱਚ ਇਹ ਸਭ ਦੱਸਿਆ। ਇਸ ਦੇ ਨਾਲ ਹੀ CBSA ਅਤੇ ਕੈਨੇਡੀਅਨ ਇੰਟਰਨੈਸ਼ਨਲ ਟ੍ਰੇਡ ਟ੍ਰਿਬਿਊਨਲ ਦੋਵੇਂ ਜਾਂਚ ਦੇ ਵਿੱਚ ਭੂਮਿਕਾ ਨਿਭਾਉਂਦੇ ਨੇ। CITT ਇਹ ਨਿਰਧਾਰਤ ਕਰਨ ਦੇ ਲਈ ਇੱਕ ਮੁੱਢਲੀ ਜਾਂਚ ਸ਼ੁਰੂ ਕਰੇਗਾ ਕਿ ਦਰਾਮਦ ਕੈਨੇਡੀਅਨ ਉਤਪਾਦਕਾਂ ਨੂੰ ਨੁਕਸਾਨ ਪਹੁੰਚਾ ਰਹੇ ਨੇ ਅਤੇ 15 ਦਸੰਬਰ 2025 ਤੱਕ ਇਹ ਫੈਸਲਾ ਜਾਰੀ ਕਰੇਗਾ। ਇਸ ਦੇ ਨਾਲ ਹੀ CBSA ਜਾਂਚ ਕਰੇਗਾ ਕਿ ਦਰਾਮਦਾਂ ਕੈਨੇਡਾ ਵਿੱਚ ਅਣਉਚਿਤ ਕੀਮਤਾਂ ਉੱਤੇ ਵੇਚੀਆਂ ਜਾ ਰਹੀਆਂ ਨੇ ਅਤੇ ਜਾਂ ਸਬਸਿਡੀ ਦਿੱਤੀ ਜਾ ਰਹੀ ਹੈ ਅਤੇ 13 ਜਨਵਰੀ 2026 ਤੱਕ ਇਹ ਮੁੱਢਲੀ ਫੈਸਲਾ ਲਵੇਗਾ, ਇਸ ਦੇ ਵਿੱਚ ਕਿਹਾ ਗਿਆ ਹੈ। ਕੰਜ਼ਰਵੇਟਿਵ ਨੇਤਾ ਸ਼ੁਭ ਮਜ਼ੂਮਦਾਰ ਦੇ ਵੱਲੋਂ ਇਸ ਅਜੀਬ ਜਾਂਚ ਦੇ ਵੱਲ ਧਿਆਨ ਖਿੱਚਣ ਤੋਂ ਬਾਅਦ ਪੋਸਟ ਉੱਤੇ ਹਾਸੋਹੀਣੀਆਂ ਪ੍ਰਤੀਕਿਰਿਆਵਾਂ ਆਈਆਂ ਨੇ। ਕਾਗਜ਼ ਪਲੇਟਾਂ ਫੈਂਟਾਨਿਲ ਨਹੀਂ, ਸੁਰੱਖਿਅਤ ਸਰਹੱਦ ਨਹੀਂ, ਸਾਡੇ ਦੇਸ਼ ਦੇ ਵਿੱਚ ਗੈਰ ਕਾਨੂੰਨੀ ਬੰਦੂਕਾਂ ਨੂੰ ਆਉਣ ਤੋਂ ਨਹੀਂ ਰੋਕ ਰਿਹਾ, ਕਾਗਜ਼ ਪਲੇਟਾਂ ਨੂੰ ਰੋਕ ਰਿਹਾ ਹੈ। ਇਹ ਲਿਬਰਲਾਂ ਦੇ ਲਈ ਅੱਜ ਦਾ ਸਭ ਤੋਂ ਮਹੱਤਵਪੂਰਨ ਸਰਹੱਦੀ ਮੁੱਦਾ ਹੈ। ਉਸਨੇ ਪੋਸਟ ਦੇ ਵਿੱਚ ਇਹ ਵੀ ਕਿਹਾ ਕਿ ਓਏ ਰੱਬਾ ਪੈਚ, ਓਏ ਰੱਬ ਦਾ ਸ਼ੁਕਰ ਹੈ ਕਿ ਤੁਸੀਂ ਲੋਕ ਮਹੱਤਵਪੂਰਨ ਚੀਜ਼ਾਂ ਤੇ ਨਜ਼ਰ ਰੱਖ ਰਹੇ ਹੋ। ਇੰਨਾ ਹੀ ਨਹੀਂ, ਇੱਕ ਨੇ ਵੀ ਲਿਖਿਆ ਕਿ ਹਾਂ, ਇਹ ਨਸ਼ੇ ਅਤੇ ਦੇਸ਼ ਦੇ ਵਿੱਚ ਗੈਰ ਕਾਨੂੰਨੀ ਢੰਗ ਦੇ ਨਾਲ ਆਉਣ ਵਾਲੇ ਲੋਕਾਂ ਦੇ ਨਾਲੋਂ ਕਿਤੇ ਜ਼ਿਆਦਾ ਮਹੱਤਵਪੂਰਨ ਹੈ। ਤੇ ਇੱਕ ਹੋਰ ਨੇ ਲਿਖਿਆ ਕਿ ਜਿੱਥੇ ਤੱਕ ਮੈਨੂੰ ਪਤਾ ਹੈ ਕਿ ਕਾਗਜ਼ ਦੀਆਂ ਪਲੇਟਾਂ ਹੀ ਇੱਕੋ ਇੱਕ ਸਮੱਸਿਆ ਹੈ ਜਿਸ ਦਾ ਸਾਹਮਣਾ ਕੈਨੇਡਾ ਕਰ ਰਿਹਾ ਹੈ। ਇਸ ਦੇ ਲਈ ਇੱਕ ਵਾਰ ਜਦੋਂ ਅਸੀਂ ਉਹਨਾਂ ਦੇ ਨਾਲ ਨਜਿੱਠ ਲੈਂਦੇ ਹਾਂ ਤਾਂ ਸਭ ਕੁਝ ਠੀਕ ਹੋ ਜਾਣਾ ਚਾਹੀਦਾ ਹੈ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ channel punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।